ਹਾਂਜੀ ਬਰਨਾਲਾ ਵਾਲਿਓ, ਕੇਸੀ ਰੋਡ ਦੇ ਉੱਤੇ ਖੁੱਲ ਚੁੱਕਿਆ ਨਵਾਂ ਫੂਡ ਕੋਰਟ ਅਤੇ ਰੈਸਟੋਰੈਂਟ, ਜਿਸ ਦਾ ਨਾਮ ਹੈ ਕ੍ਰੇਜ਼ੀ ਟ੍ਰੀਟ। ਜੀ ਹਾਂ, ਤਾਂ ਕ੍ਰੇਜ਼ੀ ਟ੍ਰੀਟ ਦੀ ਓਪਨਿੰਗ ਦੀ ਖੁਸ਼ੀ ਦੇ ਵਿੱਚ ਕ੍ਰੇਜ਼ੀ ਟ੍ਰੀਟ ਦਾ ਪੂਰਾ ਪਰਿਵਾਰ ਤੁਹਾਡੇ ਲਈ ਲੈ ਕੇ ਆਇਆ ਬਹੁਤ ਹੀ ਵਧੀਆ ਆਫਰ। ਜੇਕਰ ਤੁਸੀਂ ਕੋਈ ਵੀ ਪਾਸਤਾ ਲੈਂਦੇ ਹੋ ਤਾਂ ਉਸ ਦੇ ਨਾਲ ਕੋਈ ਵੀ ਸ਼ੇਕ ਤੁਸੀਂ ਆਪਣੀ ਮਨਪਸੰਦ ਦਾ ਬਿਲਕੁਲ ਫ੍ਰੀ ਮਿਲੇਗਾ। ਇਸ ਦੇ ਨਾਲ ਨਾਲ ਜੇਕਰ ਤੁਸੀਂ ਕੋਈ ਵੀ ਸੈਂਡਵਿਚ ਲੈਂਦੇ ਹੋ ਤਾਂ ਉਹ ਸੈਂਡਵਿਚ ਦੇ ਨਾਲ ਨਾਲ ਤੁਹਾਨੂੰ ਕੋਲਡ ਡਰਿੰਕ ਫ੍ਰੀ ਮਿਲੇਗਾ। ਇਸ ਦੇ ਨਾਲ ਨਾਲ ਜੇਕਰ ਤੁਸੀਂ ਕੰਬੋ ਲੈਣਾ ਚਾਹੁੰਦੇ ਹੋ, ਜਿਵੇਂ ਕਿ ਬਰਗਰ, ਫਰੈਂਚ ਫਰਾਈਜ਼ ਤੇ ਕੋਕ, 190 ਰੁਪਏ ਦੇ ਕੰਬੋ ਦੇ ਉੱਤੇ ਤੁਹਾਨੂੰ 20% ਹੈ ਜਿਹੜਾ ਡਿਸਕਾਊਂਟ ਮਿਲਣ ਵਾਲਾ ਹੈ। ਜੇਕਰ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਕੇ, ਕਮੈਂਟ ਕਰਕੇ, ਲਾਈਕ ਕਰਕੇ ਆਉਂਦੇ ਹੋ ਤਾਂ ਤੁਹਾਨੂੰ ਇਹ ਕੰਬੋ ਦੇ ਉੱਪਰ 5% ਹੈ ਜਿਹੜਾ ਉਹ ਐਕਸਟਰਾ ਡਿਸਕਾਊਂਟ ਮਿਲਣ ਵਾਲਾ ਹੈ। ਇੱਥੇ ਹੀ ਨਹੀਂ, ਕ੍ਰੇਜ਼ੀ ਟ੍ਰੀਟ ਤੁਹਾਡੇ ਲੈ ਕੇ ਆਇਆ ਹੋਰ ਬਹੁਤ ਸਾਰੀ ਵਧੀਆ ਆਫਰ, ਜਿਵੇਂ ਕਿ ਭੈਣ ਭਰਾ ਦੇ ਤਿਉਹਾਰ ਹੈ ਜਿਹੜਾ ਰੱਖੜੀ ਦਾ ਤਿਉਹਾਰ ਆ ਰਿਹਾ ਹੈਗਾ, ਤਾਂ ਜੇਕਰ ਤੁਸੀਂ ਕੋਈ ਵੀ ਚਾਈਨੀਜ਼ ਆਈਟਮ ਲੈਂਦੇ ਹੋ ਜਾਂ ਸਨੈਕਸ ਲੈਂਦੇ ਹੋ, ਇਸ ਦੇ ਉੱਪਰ 20% ਡਿਸਕਾਊਂਟ ਹੈ ਜਿਹੜਾ ਉਹ ਦਿੱਤਾ ਜਾ ਰਿਹਾ। ਇਹ ਡਿਸਕਾਊਂਟ ਪਹਿਲੇ 100 ਕਸਟਮਰ ਦੇ ਲਈ ਹੈ, ਪਰ ਜੇਕਰ ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ, ਲਾਈਕ ਕਰਕੇ ਅਤੇ ਕਮੈਂਟ ਕਰਕੇ ਆਉਂਦੇ ਹੋ ਅਤੇ ਰੱਖੜੀਆਂ ਤੋਂ ਪਹਿਲਾਂ ਆਉਂਦੇ ਹੋ ਤਾਂ ਇਸ ਦੇ ਉੱਪਰ 10% ਹੋਰ ਐਕਸਟਰਾ ਡਿਸਕਾਊਂਟ ਤੁਹਾਨੂੰ ਦਿੱਤਾ ਜਾਵੇਗਾ, ਯਾਨੀ ਕਿ ਚਾਈਨੀਜ਼ ਆਈਟਮ ਤੇ ਸਨੈਕਸ ਦੇ ਉੱਤੇ ਡਿਸਕਾਊਂਟ ਹੈ ਜਿਹੜਾ ਉਹ 30% ਹੋ ਜਾਵੇਗਾ। ਇਹ 30% ਡਿਸਕਾਊਂਟ ਹੈ ਜਿਹੜਾ ਉਹ ਰੱਖੜੀ ਤੱਕ ਵੈਲਿਡ ਹੈ ਅਤੇ ਜਿਹੜਾ 20% ਡਿਸਕਾਊਂਟ ਆ ਉਹ ਪਹਿਲੇ 100 ਕਸਟਮਰ ਨੂੰ ਮਿਲਣ ਹੀ ਵਾਲਾ ਹੈ। ਇਸ ਦੇ ਨਾਲ ਨਾਲ ਹੁਣ ਜੇਕਰ ਤੁਸੀਂ ਵੀ ਆਪਣੇ ਪਰਿਵਾਰ ਨਾਲ ਟਰੀਟ ਕਰਨਾ ਚਾਹੁੰਦੇ ਹੋ, ਵਧੀਆ ਸੈਲੀਬ੍ਰੇਸ਼ਨ ਕਰਨਾ ਚਾਹੁੰਦੇ ਹੋ, ਕੋਈ 20 ਬੰਦਿਆਂ ਤੋਂ ਲੈ ਕੇ 50 ਬੰਦਿਆਂ ਦੇ ਵਿੱਚ ਵਿੱਚ ਆਪਣੀ ਪਾਰਟੀ ਸੈਲੀਬ੍ਰੇਟ ਕਰਨਾ ਚਾਹੁੰਦੇ ਹੋ, ਜਸ਼ਨ ਮਨਾਉਣਾ ਚਾਹੁੰਦੇ ਹੋ, ਤਾਂ ਇੱਥੇ ਕਿੱਟੀ ਪਾਰਟੀ, ਜਨਮ ਦਿਨ, ਐਨੀਵਰਸਰੀ ਜਾਂ ਰਿੰਗ ਸੈਰੇਮਨੀ ਦੇ ਛੋਟੇ-ਮੋਟੇ ਫੰਕਸ਼ਨ ਨੇ ਜਿਹੜੇ 50 ਬੰਦੇ ਦੀ ਗੈਦਰਿੰਗ ਦੇ ਵਧੀਆ ਹੋ ਸਕਦੀ, ਜਿੱਥੇ ਤੁਹਾਨੂੰ ਗਰਾਊਂਡ ਫਲੋਰ ਤੇ ਟੌਪ ਫਲੋਰ ਦੋਨੇ ਆਪਸ਼ਨਾਂ ਮਿਲਣ ਵਾਲੀਆਂ ਨੇ, ਫੁੱਲ ਏਅਰ ਕੰਡੀਸ਼ਨ ਮਿਲਣ ਵਾਲਾ ਹੈ। ਇਸ ਦੇ ਨਾਲ ਨਾਲ ਸ਼ਾਮ ਨੂੰ ਜੇਕਰ ਆਪਣੇ ਪਰਿਵਾਰ ਨਾਲ ਤੁਸੀਂ ਲੰਚ ਜਾਂ ਡਿਨਰ ਕਰਨਾ ਚਾਹੁੰਦੇ ਹੋ, ਵੱਡੇ ਰੈਸਟੋਰੈਂਟ ਅਤੇ ਹੋਟਲਾਂ ਦੇ ਮਹਿੰਗੇ ਖਰਚਿਆਂ ਤੋਂ ਤੰਗ ਆ ਚੁੱਕੇ ਹੋ, ਚਾਹੁੰਦੇ ਹੋ ਕਿ ਕੁਆਲਿਟੀ ਵਧੀਆ ਹੋਵੇ, ਰੇਟ ਵੀ ਰੀਜ਼ਨੇਬਲ ਹੋਣ, ਤਾਂ ਤੁਹਾਨੂੰ ਕ੍ਰੇਜ਼ੀ ਟ੍ਰੀਟ ਹੈ ਜਿਹੜਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਮਾਰਕੀਟ ਤੋਂ ਘੱਟ ਰੇਟਾਂ ਦੇ ਵਿੱਚ ਵਧੀਆ ਕੁਆਲਿਟੀ ਨਾਲ ਤੁਹਾਨੂੰ ਲੰਚ ਤੇ ਡਿਨਰ ਹੈ ਜਿਹੜਾ ਉਹ ਮੇਨ ਕੋਰਸ ਦੇ ਵਿੱਚ ਦੇ ਰਿਹਾ, ਜਿਸ ਤੋਂ ਤੁਸੀਂ ਵੈਜ ਅਤੇ ਨੌਨ ਵੈਜ ਦੋਨੇ ਚੁਆਇਸ ਕਰ ਸਕਦੇ ਹੋ। ਤਾਂ ਹੁਣ ਦੇਰ ਕਿਸ ਗੱਲ ਦੀ? ਆਪਣੇ ਪਰਿਵਾਰ ਦੇ ਨਾਲ, ਦੋਸਤਾਂ ਦੇ ਨਾਲ ਵਧੀਆ ਟ੍ਰੀਟ ਦੇ ਲਈ ਅੱਜ ਹੀ ਪਹੁੰਚੋ ਕ੍ਰੇਜ਼ੀ ਟ੍ਰੀਟ, ਕੇਸੀ ਰੋਡ, ਗਲੀ ਨੰਬਰ 8 ਦੇ ਬਿਲਕੁਲ ਸਾਹਮਣੇ, ਜਿੱਥੇ ਪੁਰਾਣਾ ਦਾਵਤ ਹੋਟਲ ਹੁੰਦਾ ਸੀਗਾ ਉਸ ਦੇ ਬਿਲਕੁਲ ਨਾਲ, ਬੇਕ ਐਂਡ ਕੇਕ ਦੇ ਨਾਲ, ਜਿੱਥੇ ਫੈਸ਼ਨ ਪਲੈਨਟ ਹੈ ਗਲੀ ਨੰਬਰ 9 ਦੇ ਕੋਲ, ਉਸ ਦੇ ਬਿਲਕੁਲ ਸਾਹਮਣੇ ਕ੍ਰੇਜ਼ੀ ਟ੍ਰੀਟ ਖੁੱਲ ਚੁੱਕਿਆ ਹੈ। ਤਾਂ ਜਲਦ ਹੀ ਆਪਣੀਆਂ ਆਫਰਾਂ ਨੂੰ ਜਿਹੜਾ ਹੈਗਾ ਲਾਹਾ ਲੈਣ ਦੇ ਲਈ, ਇਸ ਆਫਰ ਦਾ ਬੈਨੀਫਿਟ ਲੈਣ ਦੇ ਲਈ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਦੇ ਉੱਪਰ ਐਡਵਾਂਸ ਬੁਕਿੰਗ ਕਰ ਸਕਦੇ ਹੋ, ਕਿਉਂਕਿ ਜਿਹੜੀ ਇਹ ਆਫਰ ਹੈਗੀ ਬਹੁਤ ਹੀ ਲਿਮਟਿਡ ਹੈ ਤੇ ਜਿਹੜੀ ਡਿਸਕਾਊਂਟ ਵਾਲੀ ਆਫਰ ਆ ਉਹ ਪਹਿਲੇ 100 ਕਸਟਮਰ ਦੇ ਲਈ ਹੈ ਜਿਹੜੀ ਕ੍ਰੇਜ਼ੀ ਟ੍ਰੀਟ ਦੇ ਵੱਲੋਂ ਦਿੱਤੀ ਗਈ ਹੈ। ਤਾਂ ਅੱਜ ਹੀ ਪਹੁੰਚੋ ਕ੍ਰੇਜ਼ੀ ਟ੍ਰੀਟ ਬਰਨਾਲਾ।